ਵਿਆਹ ਦੇ ਕਾਰਡ ਦੇ ਉੱਤੇ ਲਾੜੇ ਦੇ ਵੱਲੋਂ QR code ਛਾਪਿਆ ਗਿਆ। ਇੱਕ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਲਾੜੇ ਦੇ ਵੱਲੋਂ ਇਹ ਆਪਣੇ ਹੀ ਵਿਆਹ ਦੇ ਕਾਰਡ ਦੇ ਉੱਤੇ QR code ਛਾਪਿਆ ਗਿਆ। ਇਸ ਪਿੱਛੇ ਕਾਰਨ ਕੀ ਸੀਗਾ, ਪੂਰੀ ਕਹਾਣੀ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਬੇਹੱਦ ਹੀ ਹੈਰਾਨ ਕਰਦਾ ਇਹ ਮਾਮਲਾ ਹੈ ਤੇ ਇਹ ਕਾਰਡ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Khabarwaale TV ਦੇ ਨਾਲ ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤਾਂ ਅੱਜ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਸ ਖਬਰ ਨੂੰ ਸੁਣ ਕੇ ਸਾਰੇ ਹੈਰਾਨ ਹੋ ਰਹੇ ਨੇ। ਵਿਆਹਾਂ ਦੇ ਕਾਰਡ ਦੇ ਉੱਤੇ ਹਰ ਤਰ੍ਹਾਂ ਦੀਆਂ ਜੋ ਕਿ ਪਰਿਵਾਰਕ ਮੈਂਬਰਾਂ ਦੇ ਨਾਮ ਤੇ ਹੋਰ ਵੀ ਕਈ ਤਰ੍ਹਾਂ ਦੇ ਨਾਮ ਜਿਹੜੇ ਕਿ ਦੇਖੇ ਜਾਂਦੇ ਨੇ, ਗ੍ਰੀਟਿੰਗਸ ਲਿਖੀਆਂ ਜਾਂਦੀਆਂ ਨੇ, ਪਰ QR code ਇਹ ਪਹਿਲੀ ਵਾਰ ਦੇਖਿਆ ਗਿਆ ਹੈਗਾ। ਪੂਰੀ ਸੱਚਾਈ ਕੀ ਹੈ, ਖਾਸ ਗੱਲ ਕੀ ਹੈਗੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਵਿਆਹਾਂ ਦੌਰਾਨ ਸੜਕ ਹਾਦਸਿਆਂ ਦੀਆਂ ਖਬਰਾਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੇ ਨੇ, ਪਰ ਬਾਗਪਤ ਦੇ ਦੋਘਾਟ ਕਸਬੇ ਦੇ ਇੱਕ ਨੌਜਵਾਨ ਨੇ ਇਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਇੱਕ ਅਨੋਖੀ ਅਤੇ ਸ਼ਲਾਘਾਯੋਗ ਪਹਿਲ ਕੀਤੀ ਹੈ। ਵਿਆਹ ਦੇ ਕਾਰਡ ਦੇ ਉੱਤੇ ਆਪਣੇ ਬੈਂਕ ਖਾਤੇ ਦਾ QR code print ਕਰਕੇ ਨੌਜਵਾਨ ਨੇ ਨਾ ਸਿਰਫ ਡਿਜੀਟਲ ਇੰਡੀਆ ਨੂੰ ਉਤਸ਼ਾਹਿਤ ਕੀਤਾ ਹੈ, ਬਲਕਿ ਲੋਕਾਂ ਨੂੰ ਸੁਰੱਖਿਅਤ ਰਹਿਣ ਦਾ ਸੰਦੇਸ਼ ਵੀ ਦਿੱਤਾ ਹੈ। ਲਾੜੇ ਦਾ ਨਾਮ ਆਕਾਸ਼ ਦੱਸਿਆ ਜਾ ਰਿਹਾ ਹੈਗਾ ਤੇ ਆਕਾਸ਼ ਨੇ ਆਪਣੇ ਅਤੇ ਆਪਣੀ ਭੈਣ ਦੇ ਵਿਆਹ ਦੇ ਕਾਰਡ ਦੇ ਉੱਤੇ ਆਪਣੇ ਬੈਂਕ ਖਾਤੇ ਦਾ QR code print ਕੀਤਾ ਤੇ ਵਿਆਹ ਦੇ ਕਾਰਡ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨੂੰ WhatsApp ਕੀਤੇ ਨੇ। ਇਸ ਦੇ ਤਹਿਤ QR code ਨੂੰ ਸਕੈਨ ਕਰਕੇ ਕੋਈ ਵੀ ਕੰਨਿਆਦਾਨ ਅਤੇ ਦੁਲਹਨ ਦੇ ਮੰਡਪ ਦਾ ਸ਼ਗਨ ਆਨਲਾਈਨ ਭੇਜ ਸਕਦਾ ਹੈ। ਇਹ ਅਨੋਖਾ ਵਿਆਹ ਕਾਰਡ ਹੁਣ ਵਾਇਰਲ ਹੋ ਰਿਹਾ ਹੈ। ਤਾਂ ਬਾਗਪਤ ਜ਼ਿਲ੍ਹੇ ਦੇ ਦੋਘਾਟ ਕਸਬੇ ਦੇ ਵਸਨੀਕ ਆਕਾਸ਼ ਬਾਲਮੀਕੀ ਨੇ ਨਾ ਸਿਰਫ ਆਪਣੀ ਭੈਣ ਅਤੇ ਆਪਣੇ ਵਿਆਹ ਨੂੰ ਯਾਦਗਾਰੀ ਬਣਾਇਆ, ਸਗੋਂ ਸਮਾਜ ਨੂੰ ਇੱਕ ਨਵਾਂ ਦ੍ਰਿਸ਼ਟੀਕੋਣ ਵੀ ਦਿੱਤਾ ਹੈ। ਆਕਾਸ਼ ਨੇ ਵਿਆਹ ਦੇ ਕਾਰਡ ਦੇ ਉੱਤੇ ਆਪਣੇ ਬੈਂਕ ਖਾਤੇ ਦਾ QR code ਛਾਪਿਆ, ਜਿਸ ਦੇ ਨਾਲ ਕੰਨਿਆਦਾਨ ਅਤੇ ਦੁਲਹਨ ਦੇ ਮੁੰਡਨ ਸਮਾਰੋਹ ਨੂੰ ਆਨਲਾਈਨ ਭੇਜਿਆ ਜਾ ਸਕਦਾ ਹੈ। ਆਕਾਸ਼ ਦੀ ਭੈਣ ਆਕਾਂਸ਼ਾ ਦਾ ਵਿਆਹ ਜੋ ਕਿ ਪਿਛਲੀ ਬੀਤੀ ਗਈ 7 ਫਰਵਰੀ ਨੂੰ ਸੀਗਾ ਤੇ ਆਕਾਸ਼ ਖੁਦ ਜੋ ਕਿ 8 ਫਰਵਰੀ ਨੂੰ ਉਸਦਾ ਵਿਆਹ ਕਰਵਾ ਰਿਹਾ ਸੀਗਾ ਤੇ ਦੋਵਾਂ ਵਿਆਹ ਦੇ ਕਾਰਡਾਂ ਦੇ ਉੱਤੇ QR code ਜਿਹੜੇ ਕਿ ਛਾਪੇ ਗਏ ਸੀਗੇ ਤੇ ਉਸਨੇ WhatsApp ਦੇ ਰਾਹੀਂ ਦੂਰ ਦੇ ਰਿਸ਼ਤੇਦਾਰਾਂ ਅਤੇ ਦੋਸਤਾਂ ਨੂੰ ਇਹ ਕਾਰਡ ਭੇਜੇ ਸੀਗੇ। ਤਾਂ ਡਿਜੀਟਲ ਕਾਰਡ ਪੰਜਾਬ, ਚੰਡੀਗੜ੍ਹ ਅਤੇ ਪਾਣੀਪਤ ਸਮੇਤ ਕਈ ਸ਼ਹਿਰਾਂ ਦੇ ਵਿੱਚ ਭੇਜੇ ਗਏ ਸਨ, ਜਦੋਂ ਕਿ ਕਾਰਡ ਨੇੜਲੇ ਨਿਵਾਸੀਆਂ ਨੂੰ ਨਿੱਜੀ ਤੌਰ ਦੇ ਉੱਤੇ ਪਹੁੰਚਾਏ ਗਏ ਸਨ। ਆਕਾਸ਼ ਬਾਲਮੀਕੀ ਦੀ ਇਹ ਪਹਿਲ ਨਾ ਸਿਰਫ ਆਧੁਨਿਕ ਟੈਕਨੋਲੋਜੀ ਦੀ ਇੱਕ ਕੀਮਤੀ ਵਰਤੋਂ ਹੈ, ਸਗੋਂ ਸੜਕ ਹਾਦਸੇ ਨੂੰ ਰੋਕਣ ਦੇ ਲਈ ਵੀ ਇੱਕ ਵੱਡੀ ਪਹਿਲ ਹੈ। ਆਕਾਸ਼ ਕਹਿੰਦਾ ਹੈਗਾ ਕਿ ਰਿਸ਼ਤੇਦਾਰ ਵਿਆਹਾਂ ਦੇ ਲਈ ਦੂਰ-ਦੂਰ ਤੋਂ ਆਉਂਦੇ ਨੇ, ਜੋ ਕਿ ਰਸਤੇ ਦੇ ਵਿੱਚ ਅਕਸਰ ਹਾਦਸੇ ਹੁੰਦੇ ਰਹਿੰਦੇ ਨੇ। ਇਸ ਦੇ ਲਈ ਅਸੀਂ ਵਿਆਹ ਦੇ ਕਾਰਡਾਂ ਦੇ ਉੱਤੇ QR code ਛਾਪੇ ਨੇ ਤਾਂ ਜੋ ਕੰਨਿਆਦਾਨ ਅਤੇ ਮੂੰਹ ਦਿਖਾਈ ਸ਼ਗਨ ਆਨਲਾਈਨ ਭੇਜੇ ਜਾ ਸਕਣ ਤੇ ਇਸ ਦੇ ਨਾਲ ਲੋਕਾਂ ਦਾ ਸਮਾਂ ਵੀ ਬਚੇਗਾ ਤੇ ਬੇਲੋੜੇ ਖਰਚੇ ਦੀ ਵੀ ਜੋ ਕਿ ਉਹ ਵੀ ਘੱਟ ਹੋਣਗੇ ਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਲੋਕ ਸੁਰੱਖਿਅਤ ਰਹਿਣਗੇ। ਤਾਂ ਆਕਾਸ਼ ਬਾਲਮੀਕੀ ਨੇ ਦੱਸਿਆ ਹੈਗਾ ਕਿ ਉਹ ਅਕਸਰ ਸੁਣਦਾ ਹੈਗਾ ਕਿ ਕੋਈ ਵਿਆਹ ਦੇ ਵਿੱਚ ਗਿਆ ਸੀਗਾ ਤੇ ਰਸਤੇ ਦੇ ਵਿੱਚ ਉਸਦਾ ਸਾਈਕਲ ਹਾਦਸਾ ਹੋ